ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਅਸੀਂ ਖੰਨਾ ਸ਼ਹਿਰ ਵਿੱਚ ਬੈਠੇ ਹਾਂ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ, ਤੇ ਉਹਦੇ ਵਿੱਚ ਨਾਰਥ ਇੰਡੀਆ ਦੇ ਪ੍ਰਸਿੱਧ ਡਾਕਟਰ ਡਾਕਟਰ ਅਮਰਬੀਰ ਸਿੰਘ ਜੀ ਐਮਡੀ, ਜੋ ਕਿ ਹਾਰਟ ਸਪੈਸ਼ਲਿਸਟ ਨੇ, ਦਿਲ ਦੇ ਰੋਗਾਂ ਦੇ ਮਾਹਿਰ, ਉਹ ਸਾਡੇ ਨਾਲ ਨੇ। ਤੇ ਇਹ ਪੂਰੇ ਨਾਰਥ ਇੰਡੀਆ 'ਚ ਬਹੁਤ ਚਰਚਿਤ ਡਾਕਟਰ ਵੀ ਨੇ ਔਰ ਬੜੇ ਇੰਟੈਲੀਜੈਂਟ ਔਰ ਜੀਨੀਅਸ ਨੇ। ਅ, ਇਹ ਇਹਨਾਂ ਤੋਂ ਕੁਝ ਅਸੀਂ ਸਵਾਲ ਪੁੱਛਾਂਗੇ ਮੈਡੀਕਲ ਲਾਈਨ ਬਾਰੇ। ਤੇ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ। ਹਾਂਜੀ ਡਾਕਟਰ ਸਾਹਿਬ, ਪਹਿਲਾ ਸਵਾਲ ਇਹ ਹੈ ਵੀ ਨੌਜਵਾਨਾਂ 'ਚ ਹਾਰਟ ਅਟੈਕ ਕਿਉਂ ਆ ਰਹੇ ਨੇ?
ਹਾਰਟ ਅਟੈਕ ਅੱਜ ਕੱਲ੍ਹ ਲਾਈਫ ਸਟਾਈਲ ਬਹੁਤ ਖ- ਖਰਾਬ ਹੋ ਗਿਆ।
ਜੀ।
ਜੰਕ ਫੂਡ, ਐਕਸਰਸਾਈਜ਼ ਐਕਸਰਸਾਈਜ਼ ਦੀ ਘਾਟ, ਸਟ੍ਰੈਸ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਫੈਕਟ ਕਰਦੀਆਂ
ਹਾਂਜੀ ਹੂੰ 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 ਹੂੰ
ਸਾਡੇ ਸਰੀਰ ਨੂੰ।
ਹੂੰ ਹੂੰ
ਉਸ ਕਰਕੇ ਸਾਰੀਆਂ ਬਿਮਾਰੀਆਂ ਜਿਵੇਂ ਮੋਟਾਪਾ, ਐਲਰਜੀਜ਼, ਜੁਆਇੰਟ ਪੇਨਸ, ਡਿਪਰੈਸ਼ਨ, ਸਭ ਕੁਝ ਹੀ ਆ ਰਿਹਾ ਹੈ, ਉਹਦੇ ਨਾਲ ਹੀ ਹਾਰਟ ਅਟੈਕ।
ਹੂੰ ਹੂੰ ਗੁੱਡ ਗੁੱਡ। ਹਾਈਪਰਟੈਂਸ਼ਨ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦਾ ਨੈਚੁਰਲ ਕੀ ਇਲਾਜ ਹੈ?
ਨੈਚੁਰਲ ਇਲਾਜ ਇਹੀ ਹੈ ਵੀ ਖੁਰਾਕ ਸਹੀ ਹੋਵੇ ਤੇ ਤੁਸੀਂ ਐਕਸਰਸਾਈਜ਼ ਕਰੋ ਤੇ ਸਟ੍ਰੈਸ ਤੋਂ ਦੂਰ ਰਹੋ। ਐਕਸਰਸਾਈਜ਼ ਦੇ ਵਿੱਚ ਤੁਹਾਨੂੰ ਤੀਹ ਚਾਲੀ ਮਿੰਟ ਰੋਜ਼ ਸੈਰ ਕਰਨੀ ਚਾਹੀਦੀ ਹੈ ਤੇ ਖਾਣੇ ਦੇ ਵਿੱਚ ਚੀਨੀ ਤੇ ਮੈਦਾ ਤੇ cold drinks, packed food,
ਹੂੰ ਹੂੰ
ਰਿਫਾਈਨਡ ਆਇਲਸ, ਉਹ ਬੰਦ ਕਰਨੇ ਚਾਹੀਦੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਧਿਆਨ ਰੱਖਣਾ ਚਾਹੀਦਾ ਤੇ ਬਜ਼ੁਰਗਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ?
ਬਚਪਨ ਤੋਂ ਹੀ ਬੱਚਿਆਂ ਨੂੰ ਆਦਤ ਪਾਓ ਕਿ ਉਹ ਜੰਕ ਫੂਡ ਨਾ ਖਾਣ।
ਹੂੰ
ਅਸੀਂ ਆਪੇ ਹੀ ਬੱਚਿਆਂ ਨੂੰ ਪੈਕਟਾਂ ਤੇ ਆਦਤ ਪਾਉਂਦੇ ਹਾਂ, ਫਿਰ ਛੁੱਟਣੀ ਔ- ਔਖੀ ਹੁੰਦੀ ਹੈ।
ਹੂੰ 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 ਹੂੰ
ਬਚਪਨ ਤੋਂ ਹੀ ਜਦੋਂ ਬੱਚੇ ਨੂੰ ਖਵਾਉਣਾ ਹੈ, ਉਹਨੂੰ ਫਰੂਟ ਖਵਾਓ, ਹੋਲ ਫੂਡ ਖਵਾਓ, ਤਾਂ ਕਿ ਉਹਦਾ ਟੇਸਟ ਉੱਦਾਂ ਦਾ ਹੀ ਬਣੇ।
ਹੂੰ ਕੀ ਹਰ ਪਰਿਵਾਰ ਨੂੰ ਦਿਲ ਦੇ ਰੋਗਾਂ ਬਾਰੇ ਕੰਸ਼ੀਅਸ ਹੋ ਕੇ ਚੈੱਕ ਕਰਵਾਉਂਦੇ ਰਹਿਣਾ ਚਾਹੀਦਾ ਹੈ?
ਇਹ ਚੈੱਕ ਕਰਾਉਣਾ ਜ਼ਰੂਰੀ ਨਹੀਂ ਹੈ, ਜ਼ਿਆਦਾ ਜ਼ਰੂਰੀ ਹੈ ਵੀ ਤੁਸੀਂ ਡਾਈਟ ਸਹੀ ਖਾਓ।
ਹੂੰ ਹੂੰ
ਡਾਈਟ ਦੇ ਵਿੱਚ ਤੁਹਾਡੇ ਹੋਲ ਫੂਡ, ਜਿਵੇਂ ਪੱਤੇ ਖਾਣੇ ਜ਼ਰੂਰੀ ਨੇ, ਜਿਵੇਂ ਪੁਦੀਨਾ, ਧਨੀਆ, ਸਾਗ, ਅ, ਪਾਲਕ, ਮੇਥੀ, ਅ, ਇਸ ਤਰ੍ਹਾਂ ਹੀ ਜਿਹੜੇ ਸੀਜ਼ਨਲ ਪੇਠਾ ਹੋ ਗਿਆ, ਘੀਆ ਹੋ ਗਿਆ, ਹੈ ਨਾ, ਜਿਹੜੀਆਂ ਸਬਜ਼ੀਆਂ ਸੀਜ਼ਨਲ ਨੇ ਅਤੇ ਪੱਤੇ ਦੀਆਂ ਸਬਜ਼ੀਆਂ ਨੇ ਅਤੇ ਹੋਲ ਫੂਡ ਖਾਣੇ ਚਾਹੀਦੇ।
ਹੂੰ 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 ਅ, ਕੀ ਔਰਤਾਂ 'ਚ ਮਰਦਾਂ ਨਾਲੋਂ ਵੱਧ ਇਹ ਦਿਲ ਦੇ ਰੋਗ ਹੁੰਦੇ ਨੇ ਜਾਂ ਅਨੁਪਾਤ ਦਾ ਕੀ ਫਰਕ ਹੈ?
ਅਨੁਪਾਤ ਦਾ ਅੱਜ ਕੱਲ੍ਹ ਕੋਈ ਫਰਕ ਨਹੀਂ ਹੈ। ਪਹਿਲੇ ਜਿਹੜੇ ਅਨੁਪਾਤ ਸੀ, ਸਾਰੇ ਫੇਲ ਹੀ ਨੇ, ਕਿਉਂਕਿ ਸਾਰਾ ਡਿਪੈਂਡ ਕਰਦਾ ਤੁਹਾਡੇ ਲਾਈਫ ਸਟਾਈਲ ਦੇ ਉੱਪਰ।
ਹੂੰ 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 ਜੀ
ਜਿਵੇਂ ਮਰਦ ਸ਼ਰਾਬ ਪੀਂਦੇ ਨੇ ਅਤੇ ਬਾਹਰ ਜਾਂਦੇ ਨੇ, ਐਵੇਂ ਹੀ ਔਰਤਾਂ ਘਰ 'ਚ ਬੈਠਦੀਆਂ ਅਤੇ ਸਟ੍ਰੈਸ ਰਹਿੰਦੀਆਂ ਨੇ।
ਹੂੰ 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 ਹੂੰ
ਫੈਕਟਰ ਅਲੱਗ ਅਲੱਗ ਨੇ, ਪਰ ਹੋ ਸਕਦਾ ਹੈ ਹੁਣ ਔਰਤਾਂ ਦੇ ਵਿੱਚ ਵੀ ਜ਼ਿਆਦਾ ਅਟੈਕ ਹੋ ਹੋ ਰਹੇ ਨੇ।
ਜੀ। ਠੀਕ ਠੀਕ। ਅੱਜ ਕੱਲ੍ਹ ਸਟੰਟ ਕਾਫੀ ਪੈ ਰਹੇ ਨੇ, ਉਹਨਾਂ ਦਾ ਕਾਰਨ ਕੀ ਹੈ? ਕਿ ਇਹ ਪਾਉਣੇ ਚਾਹੀਦੇ ਨੇ ਜਾਂ ਨਹੀਂ?
ਜੇ ਤੁਸੀਂ ਪਰਹੇਜ਼ ਕਰੋ ਪ੍ਰੋਪਰ, ਫਿਰ ਤੁਹਾਡੀ ਬਿਮਾਰੀ ਰਿਵਰਸ ਹੋ ਸਕਦੀ ਹੈ।
ਹੂੰ ਹੂੰ
ਪਰ ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਪਰਹੇਜ਼ ਨਹੀਂ ਕਰਨਾ, ਤੁਹਾਡੀਆਂ ਨਾੜੀਆਂ ਵੀ ਬਲੌਕ ਨੇ, ਫਿਰ ਸਟੰਟ ਪਾਣੇ ਪੈਣ।
ਹੂੰ ਹੂੰ ਹਾਂਜੀ, ਬਲੌਕੇਜ ਰੋਕਣ ਲਈ ਕੀ ਕੀ ਕਰੀਏ ਅਸੀਂ? ਛੋਟੀ ਛੋਟੀਆਂ ਗੱਲਾਂ ਦੱਸੋ ਦੋ ਕੁ।
ਬਲੋਕੇਜ ਰੋਕਣ ਵਾਸਤੇ ਤੁਸੀਂ ਸਵੇਰੇ ਜਦੋਂ ਉੱਠਦੇ ਹੋ, ਦੋ ਘੰਟੇ ਕੁਛ ਨਾ ਖਾਓ।
ਹਾਂਜੀ ਅੱਛਾ ਜੀ।
ਜਦ ਤੱਕ ਪਹਿਲੇ ਐਕਸਰਸਾਈਜ਼ ਕਰੋ, ਲੈਟਰਨ ਜਾਓ, ਬਰਸ਼ ਕਰੋ, ਪਰ ਦੋ ਘੰਟੇ ਆਪਣੇ ਸਰੀਰ ਨੂੰ ਤਿਆਰ ਹੋਣ ਦਿਓ।
ਹੂੰ ਵੈਰੀ ਗੁੱਡ, ਬਹੁਤ ਪਹਿਲੀ ਵਾਰੀ ਸੁਣ ਰਿਹਾ ਡਾਕਟਰ ਸਾਹਿਬ, ਵੈਰੀ ਗੁੱਡ।
ਦੋ ਘੰਟੇ ਬਾਅਦ ਸਭ ਤੋਂ ਪਹਿਲਾ ਖਾਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਉਹ ਇਹੋ ਜਿਹਾ ਫੂਡ ਹੋਣਾ ਚਾਹੀਦਾ ਹੈ ਜਿਹੜਾ ਤੁਹਾਡੇ ਸਰੀਰ ਦੀ ਸਫਾਈ ਕਰੇ।
ਹੂੰ ਹੂੰ
ਰਿਕਮੈਂਡਡ ਹੈ ਜਾਂ ਤੁਸੀਂ ਨਾਰੀਅਲ ਪਾਣੀ ਪੀਓ, ਜਾਂ ਤੁਸੀਂ ਚਿੱਟੇ ਪਿੱਠ ਦਾ ਜੂਸ ਪੀਓ, ਜਾਂ ਤੁਸੀਂ ਪੱਤੀਆਂ ਦਾ ਰਸ ਪੀਓ।
ਹੂੰ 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 Very good.
ਜਿਵੇਂ ਮੈਂ ਪੀਂਦਾ ਪਾਲਕ, ਪੁਦੀਨਾ, ਧਨੀਆ, ਨਿੰਬੂ ਪਾ ਕੇ, ਉਹਦੇ 'ਚ ਥੋੜ੍ਹੀ ਅਦਰਕ, ਥੋੜ੍ਹਾ ਜਿਹਾ ਕੱਚੀ ਹਲਦੀ, ਉਹਦਾ ਜੂਸ ਕੱਢ ਕੇ ਮੈਂ ਪੀਂਦਾ, ਫਿਰ ਘੰਟਾ ਕੁਛ ਨਹੀਂ ਖਾਂਦਾ।
ਹੂੰ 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 ਵਾਹ ਜੀ ਵਾਹ ਡਾਕਟਰ ਸਾਹਿਬ, ਇਹ ਤਾਂ ਬਿਲਕੁਲ ਬਲੌਕੇਜ ਸਾਫ਼ ਕਰਨ ਵਾਲੀ ਗੱਲ ਹੈ।
ਹਾਂ, ਉਹ ਸਰੀਰ ਦੀ ਸਫਾਈ ਕਰਦਾ।
Very good, very good.
ਉਸ ਤੋਂ ਬਾਅਦ ਜੋ ਖਾਣਾ ਹੈ, ਉਹ ਉਹ ਖਾਓ, ਪਰ ਹੋਲ ਫੂਡ ਹੋਣਾ ਚਾਹੀਦਾ।
Very ਹਾਂ ਦਲੀਆ- ਦਲੀਆ ਹੋਵੇ।
ਮੈਦਾ ਨਾ ਹੋਵੇ, ਤਲਿਆ ਨਾ ਹੋਵੇ, ਹੋਵੇ, ਹਨਾ, ਹੋਲ ਫੂਡ ਖਾਣੇ ਨੇ, ਪਰ ਪਹਿਲਾ ਮੀਲ ਜ਼ਿਆਦਾ ਇੰਪੋਰਟੈਂਟ ਹੈ।
ਵੈਰੀ ਗੁੱਡ, ਪਹਿਲਾ ਮੀਲ ਜ਼ਰੂਰ ਖਾਓ।
ਜ਼ਰੂਰ ਖਾਓ, ਪਰ ਪਹਿਲਾ ਜਿਹੜਾ ਜੋ ਪੀਣਾ ਹੈ, ਤੁਹਾਡੇ ਸਰੀਰ ਦੀ ਸਫਾਈ ਕਰੇ, ਨਾ ਕਿ ਗੰਦ ਪਾਵੇ।
ਵੈਰੀ ਗੁੱਡ ਵੈਰੀ ਗੁੱਡ, ਵੈਰੀ ਗੁੱਡ। ਅੱਛਾ ਡਾਕਟਰ ਸਾਹਿਬ, ਸਿਗਰਟ, ਸ਼ਰਾਬ ਤੇ ਹੋਰ ਨਸ਼ੇ ਦਿਲ ਤੇ ਕੀ ਇਫੈਕਟ ਕਰਦੇ ਨੇ?
ਸਿਗਰਟ ਤਾਂ ਬਹੁਤ ਮਾੜੀ ਹੈ ਜੀ, ਕਿ ਉਸ ਜਿਹੜੇ ਸਿਗਰਟ ਪੀਣ ਵਾਲੇ ਬੰਦੇ ਹੁੰਦੇ ਨੇ, ਸਾਰਿਆਂ ਦੀ ਨਾੜੀਆਂ ਬਲੌਕ ਹੁੰਦੀਆਂ।
ਹਾਂਜੀ। ਅੱਛਾ ਜੀ।
Not even heart, legs ਦੀਆਂ ਨਾੜੀਆਂ ਵੀ ਬਲੌਕ ਹੁੰਦੀਆਂ, ਕਿਉਂਕਿ ਅੰਦਰ ਜਾ ਕੇ ਸਿਗਰਟ ਸੋਜਿਸ਼ ਕਰਦੀ ਹੈ ਨਾੜੀਆਂ ਦੇ ਵਿੱਚ।
ਅੱਛਾ। ਹੂੰ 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 ਹੂੰ
ਜਿੱਥੇ ਸੋਜਿਸ਼ ਹੁੰਦੀ ਹੈ, ਉੱਥੇ ਹੀ ਅ, ਗੰਦ ਜੰਮਦਾ ਹੈ।
ਅ, ਜਦੋਂ ਵੀ ਕਿਸੇ ਕਿਸਮ ਦਾ ਦਰਦ ਹੁੰਦਾ ਛਾਤੀ 'ਚ, ਉਹ ਦਿਲ ਦਾ ਦਰਦ ਹੁੰਦਾ ਜਾਂ ਕੋਈ ਹੋਰ ਵੀ ਦਰਦ ਹੋ ਸਕਦੇ ਨੇ?
ਦਰਦ ਦਾ ਜਿਹੜਾ ਦਿਲ ਦਾ ਦਰਦ ਹੈ, ਸੈਂਟਰ 'ਚ ਹੁੰਦਾ ਹੈ ਟਿਪੀਕਲੀ।
ਅੱਛਾ ਜੀ।
ਉਹ ਭਾਰਾਪਨ ਵੀ ਹੋ ਸਕਦਾ, ਜਲਨ ਵੀ ਹੋ ਸਕਦੀ ਹੈ।
ਹੂੰ
ਜੇ ਦਰਦ ਨੈਕ ਦੇ ਵਿੱਚ ਵੀ ਜਾ ਸਕਦਾ, ਬਾਹਾਂ ਵੀ ਜਾ- ਹਾਂ, ਜਾ- ਜਾ ਸਕਦਾ।
ਜਾ ਸਕਦਾ। ਠੀਕ ਠੀਕ। ਅੱਛਾ ਡਾਕਟਰ ਸਾਹਿਬ, ਜੇ ਅਟੈਕ ਆਏ ਜਾਵੇ ਤਾਂ ਮਰੀਜ਼ਾਂ ਨੂੰ ਅਫੀਮ ਦੇ ਦਿੰਦੇ ਲੋਕ, ਕੀ ਇਹ ਠੀਕ ਹੈ ਜਾਂ ਗਲਤ ਹੈ?
ਨਾ ਗਲਤ ਹੈ, ਨਾ ਠੀਕ ਹੈ।
ਹਾਂਜੀ।
ਕੋਈ ਉਹਦਾ ਅਸਰ ਕੋਈ ਨਹੀਂ ਹੈਗਾ, ਪਰ ਪੇਸ਼ੈਂਟ ਨੂੰ ਥੋੜਾ ਦਰਦ ਘਟਾਉਂਦਾ ਹੈ, ਥੋੜਾ ਐਂਗਜ਼ਾਇਟੀ ਦੂਰ ਕਰਦਾ ਹੈ।
ਹੂੰ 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 ਹੂੰ
ਬੰਦਾ ਥੋੜਾ ਜਿਹਾ ਰਿਲੈਕਸ ਹੋ ਜਾਂਦਾ।
ਹੂੰ
ਇਹ ਉਹਦਾ ਅਸਰ ਹੈ।
ਹਾਰਟ ਅਟੈਕ ਤੋਂ ਪਹਿਲਾਂ ਕੀ ਸਿੰਪਟਮ ਹੁੰਦੇ ਨੇ, ਕੀ ਨਿਸ਼ਾਨੀ ਹੁੰਦੀ ਹੈ ਡਾਕਟਰ ਸਾਹਿਬ?
ਕਈਆਂ ਨੂੰ ਇੱਕਦਮ ਦਰਦ ਹੁੰਦਾ ਹੈ, ਕਈਆਂ ਨੂੰ ਥੋੜੇ ਦਿਨ ਪਹਿਲੇ ਤੁਰੇ ਤੇ ਦਰਦ ਹੁੰਦਾ ਹੈ, ਉਹਨੂੰ ਇਗਨੋਰ ਕਰਦੇ ਨੇ।
ਹੂੰ ਹੂੰ ਹੂੰ
ਜੇ ਇਗਨੋਰ ਕਰੋ, ਅਹ, ਚਾਰ ਦਿਨ, ਚਾਰ ਪੰਜ ਦਿਨਾਂ ਬਾਅਦ ਇੱਕਦਮ ਦਰਦ ਸ਼ੁਰੂ ਹੁੰਦਾ ਹੈ ਤੇ ਫਿਰ ਤੁਹਾਨੂੰ ਹਸਪੀਟਲ ਆਉਣਾ ਪੈਂਦਾ।
ਵੈਰੀ ਕੀ ਡਾਕਟਰ ਸਾਹਿਬ, ਇੰਟਰਨੈਟ ਦੀਆਂ ਰੇਜ਼ ਨੇ ਜਿਹੜੀਆਂ, ਜਾਂ ਫਿਰ ਸਾਊਂਡ ਹੈਗੀ ਹੈ ਜਾਂ ਫੋਨ ਹੈ, ਇਹ ਵੀ ਦਿਲ ਤੇ ਇਫੈਕਟ ਕਰਦੇ ਨੇ?
ਸਭ ਕੁਝ ਇਫੈਕਟ ਕਰਦਾ ਜੀ, ਪਰ ਤੁਹਾਨੂੰ ਗਰਾਊਂਡਿੰਗ ਕਰਨੀ ਚਾਹੀਦੀ ਹੈ ਰੋਜ਼।
Very
ਜਿਹੜੀਆਂ ਰੇਜ਼ ਤੁਹਾਡੇ ਤੇ ਇਫੈਕਟ ਕਰਦੀਆਂ, ਉਹਨੂੰ ਨਿਊਟਰਲ ਕਰਨ ਵਾਸਤੇ ਤੁਸੀਂ ਨੰਗੇ ਪੈਰ ਜ਼ਮੀਨ 'ਤੇ ਤੁਰੋ।
ਹੂੰ Very good.
ਰੋਜ਼ ਅੱਧਾ ਘੰਟਾ।
ਅੱਛਾ ਜੀ, ਅੱਧਾ ਘੰਟਾ ਨੰਗੇ ਪੈਰੀਂ ਤੁਰੋ।
ਹਾਂ, ਘਾਹ ਦੇ ਉੱਪਰ ਜਾਂ ਕੱਚੇ ਜਗ੍ਹਾ 'ਤੇ ਤੁਰੋ, ਉਹਨਾਂ ਨਾਲ ਜਿਹੜੀਆਂ ਰੇਜ਼ ਦਾ ਇਫੈਕਟ ਹੈ ਨਿਊਟਰਲ ਹੋ ਜਾਏਗਾ।
ਬਹੁਤ ਵੱਡੀ ਗੱਲ ਕਹੀ ਤੁਸੀਂ। ਹੂੰ ਅੱਛਾ ਜੀ, ਹਾਂ, ਵੈਰੀ ਗੁੱਡ, ਵੈਰੀ ਗੁੱਡ। ਬਿਲਕੁਲ ਨਵੀਂ ਗੱਲ ਹੈ ਡਾਕਟਰ ਸਾਹਿਬ। ਕੀ ਪੈਰਾਲਾਈਸਿਸ ਦੇ ਮਰੀਜ਼ਾਂ ਨੂੰ ਹਾਰਟ ਅਟੈਕ ਜ਼ਿਆਦਾ ਹੁੰਦੇ ਨੇ?
ਪੈਰਾਲਿਸਿਸ ਤੇ ਹਾਰਟ ਅਟੈਕ ਇੱਕੋ ਗੱਲ ਹੈ।
ਹਾਂਜੀ।
ਜਿਹਨੂੰ ਨਾੜੀਆਂ ਦੀ ਬਿਮਾਰੀ ਹੈਗੀ ਹੈ, ਉਹ ਬ੍ਰੇਨ ਦੀਆਂ ਨਾੜੀਆਂ ਵੀ ਇਨਵੋਲਵ ਹੁੰਦੀਆਂ ਅਤੇ ਹਾਰਟ ਦੀਆਂ ਵੀ।
ਹੂੰ
ਕਿਸੇ ਨੂੰ ਪਹਿਲੇ ਹਾਰਟ ਅਟੈਕ ਆਉਂਦਾ, ਕਿਸੇ ਨੂੰ ਪਹਿਲੇ ਬ੍ਰੇਨ ਦਾ ਅਟੈਕ ਆਉਂਦਾ, ਪਰ ਦੋਨੋਂ ਇਕੱਠੇ ਵੀ ਆ ਸਕਦੇ ਨੇ, ਅਲੱਗ ਅਲੱਗ ਵੀ ਆ ਸਕਦੇ ਨੇ।
ਹਾਂਜੀ ਹਾਂਜੀ ਵੈਰੀ ਗੁੱਡ। ਹੂੰ ਡਾਕਟਰ ਸਾਹਿਬ, ਮਾਡਰਨ ਟੈਕਨੀਕ ਕੀ ਆਈ ਹੈ ਨਵੀਂ ਜਿਹੜੀ ਹਾਰਟ ਦੀ ਸਪੈਸ਼ਲਿਸਟ?
ਦੇਖੋ ਜੀ, ਸਭ ਤੋਂ ਵਧੀਆ ਟੈਕਨੀਕ ਤਾਂ ਆਪਣੀ ਡਾਈਟ ਠੀਕ ਕਰੋ, ਐਕਸਰਸਾਈਜ਼ ਕਰੋ ਅਤੇ ਸਟ੍ਰੈਸ ਨੂੰ ਘਟਾਓ।
ਅੱਛਾ ਜੀ, ਠੀਕ ਹੈ। ਹੂੰ ਹੂੰ
ਸਭ ਤੋਂ ਵਧੀਆ ਟੈਕਨੀਕ ਤਾਂ ਇਹੀ ਹੈ, ਹੈ ਨਾ।
ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਹਾਰਟ ਟ੍ਰਾਂਸਪਲਾਂਟ ਕਾਮਯਾਬ ਆ ਡਾਕਟਰ ਸਾਹਿਬ? ਨਹੀਂ?
ਆਪਾਂ ਉੱਥੇ ਕਿਉਂ ਪਹੁੰਚਣਾ? ਟਰਾਂਸਪਲਾਂਟ ਤਾਂ ਕਾਮਯਾਬ ਹੈਗਾ ਜਿੱਥੇ ਹੁੰਦਾ।
ਹੂੰ
ਉਹਦੇ ਵਾਸਤੇ ਸਾਨੂੰ ਇੱਕ ਬੰਦਾ ਚਾਹੀਦਾ ਜਿਹੜਾ ਮਰ ਜੇ ਅਤੇ ਉਹਦਾ ਹਾਰਟ ਹਾਲੇ ਚੱਲਦਾ ਹੋਵੇ।
ਹੂੰ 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 ਹਾਂ ਜੀ, ਹਾਂਜੀ, ਗੁੱਡ।
ਇਹਦੀ ਮਿਹਨਤ ਕਿਉਂ ਕਰਨੀ? ਆਪਣੀ ਡਾਈਟ ਠੀਕ ਕਰੋ।
ਕੀ ਡਾਕਟਰ ਸਾਹਿਬ, ਬੰਦੇ ਦੀ ਉਮਰ ਵਧਾਈ ਜਾ ਸਕਦੀ ਹੈ ਜਾਂ ਹਾਰਟ ਦੀਆਂ ਬਿਮਾਰੀਆਂ ਤੋਂ ਰੋਕ ਕੇ?
ਜੇ ਤੁਸੀਂ ਸਹੀ ਖਾਣਾ ਖਾਓ, ਸਟ੍ਰੈਸ ਤੋਂ ਦੂਰ ਰਹੋ ਅਤੇ ਐਕਸਰਸਾਈਜ਼ ਕਰੋ, ਤੁਸੀਂ ਲੰਬਾ ਜੀ ਸਕਦੇ ਹੋ।
ਹੂੰ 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 ਹਾਂਜੀ ਹਾਂਜੀ।
ਪੋਸੀਬਲ ਹੈ।
ਡਾਕਟਰ ਸਾਹਿਬ, ਹਾਰਟ ਲਈ ਵੈਜ ਚਾਹੀਦਾ ਜਾਂ ਨਾਨ ਵੈਜ? ਇਹ ਦੋਵਾਂ 'ਚ ਇੱਕ ਗੱਲ ਦੱਸੋ, ਨਾਨ ਵੈਜ ਵਾਲੇ ਠੀਕ ਨੇ ਜਾਂ ਵੈਜ ਵਾਲੇ?
ਵੈਜ ਜ਼ਿਆਦਾ ਠੀਕ ਹੈ।
ਹਾਂਜੀ।
ਸਾਡਾ ਜਿਹੜਾ ਸਰੀਰ ਹੈ, ਉਹ ਸਨ ਕੁਕਡ ਫੂਡ ਖਾਣਾ ਚਾਹੀਦਾ।
ਅੱਛਾ
ਸਨ ਕੁਕਡ ਮਤਲਬ ਹੈ ਜਿਹੜਾ ਸੂਰਜ ਦਾ ਪੱਕਿਆ ਹੋਇਆ, ਅੱਗ 'ਤੇ ਪੱਕਿਆ ਜਿੰਨਾ ਘੱਟ ਖਾਓਗੇ ਉਨਾ ਚੰਗਾ।
ਅੱਛਾ ਜੀ। ਅੱਛਾ ਜੀ, ਸਨ ਕੁਕਡ ਮਤਲਬ?
ਫਰੂਟ, ਸਲਾਦ, ਜਿਹੜੇ ਸਨ ਨੇ ਪਕਾਏ ਨੇ।
ਅੱਛਾ, ਫਰੂਟ। ਓ ਗੁੱਡ ਗੁੱਡ, ਬਿਲਕੁਲ। ਡਾਕਟਰ ਸਾਹਿਬ, ਨਵੀਂ ਗੱਲ ਹੈ, ਡਾਕਟਰ ਸਾਹਿਬ ਕਹਿ ਰਹੇ ਨੇ ਸਨ ਕੁਕਡ ਫੂਡ ਖਾਓ। ਇਹ ਅੱਜ ਇੱਕ ਬਿਲਕੁਲ ਨਵੀਂ ਗੱਲ ਸੁਣੀ ਹੈ ਤੇ
ਜਿਹੜੀ ਆਪਣਾ ਕੁਕਡ ਫੂਡ ਹੈ ਉਹਨੂੰ ਘਟਾਓ, ਸਨ ਕੁਕਡ ਵਧਾਓ।
ਹਾਂਜੀ, Very good, very good. Sun cooked food ਵਧਾਓ, ਜਿਵੇਂ ਫਰੂਟਸ ਹੈਗੇ ਨੇ, ਵੈਜੀਟੇਬਲਸ ਹੈਗੀਆਂ ਨੇ, ਸਲਾਦ ਹੈਗੇ ਨੇ।
ਵੈਜੀਟੇਬਲ ਸਲਾਦ ਹੈਗੇ ਨੇ, ਜਿਹੜਾ ਕੱਚਾ ਖਾ ਸਕਦੇ ਹੋ ਉਹ ਕੱਚਾ ਹੀ ਖਾਓ।
ਡਾਕਟਰ ਸਾਹਿਬ, ਕੁਛ ਲੋਕ ਕਹਿੰਦੇ ਨੇ ਵੀ ਚਿਕਨ ਆ ਜਿਹੜਾ ਇਹ ਹਾਰਟ ਫਰੈਂਡਲੀ ਡਾਈਟ ਹੈ, ਕੀ ਖਾਣਾ ਚਾਹੀਦਾ?
ਜਿਹੜੇ ਸਾਨੂੰ ਚਿਕਨ ਮਿਲਦੇ ਨੇ, ਉਹ ਤਾਂ ਐਂਟੀਬਾਇਓਟਿਕਸ ਅਤੇ ਗਰੋਥ ਹਾਰਮੋਨ ਦੇ ਭਰੇ ਹੋਏ,
ਹਾਂਜੀ, ਹਾਂ ਹਾਂ, ਸਟੀਰੋਇਡਸ ਨੇ ਐਂਟੀ ਚਿਕਨ ਨੇ ਜਿਹੜੇ, ਹਾਂ
ਉਹ ਉਹ ਬਿਮਾਰੀ ਦਾ ਘਰ ਨੇ।
ਹਾਂ, ਜਿਹੜੇ ਆਰਗੈਨਿਕ ਨੇ?
ਔਰਗੈਨਿਕ ਖਾ ਸਕਦੇ ਹੋ, ਪਰ ਕਦੀ ਕਦੀ ਖਾ ਸਕਦੇ ਹੋ।
ਅੱਛਾ, ਠੀਕ ਠੀਕ ਠੀਕ, ਕਦੀ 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 ਖਾ ਸਕਦੇ।
ਸਾਡੇ ਬੋਡੀ ਨੂੰ ਸੂਟ ਨਹੀਂ ਕਰਦਾ।
ਹਾਂ,
ਅਦਰਵਾਈਜ਼ ਜੇ ਖਾਣਾ ਹੈ ਤਾਂ ਔਰਗੈਨਿਕ ਖਾਓ।
ਹਾਂ, ਅੱਛਾ ਡਾਕਟਰ ਸਾਹਿਬ, ਅ, ਤੁਸੀਂ ਇੱਕ ਅਜੀਬ ਤਰ੍ਹਾਂ ਦੀ ਸ਼ਖਸੀਅਤ ਹੋ ਅ, ਇਸ ਇਲਾਕੇ 'ਚ। ਤੁਸੀਂ ਕਲਾਕਾਰ ਵੀ ਹੋ, ਤੁਸੀਂ ਗਾ ਵੀ ਲੈਂਦੇ ਹੋ। ਅ, ਮੈਂ ਸੁਣਿਆ ਸਰਦੂਲ ਸਿਕੰਦਰ ਇੱਥੇ ਤੁਹਾਡੇ ਕੋਲ ਆਉਂਦੇ ਰਹੇ ਨੇ, ਅਮਨ ਨੂਰੀ, ਇਹ ਸਾਰੇ ਆਉਂਦੇ ਰਹੇ ਨੇ ਤੁਹਾਡੇ ਕੋਲ, ਤੁਹਾਡੇ ਦੋਸਤ ਰਹੇ ਨੇ, ਔਰ ਤੁਸੀਂ ਬੈਡਮਿੰਟਨ ਵੀ ਖੇਡਦੇ ਹੋ, ਔਰ ਇਹ ਸਾਰੀਆਂ ਗੱਲਾਂ ਜੇ ਤੁਸੀਂ ਸਾਨੂੰ ਦੱਸ ਸਕਦੇ ਹੋ ਥੋੜ੍ਹਾ ਜਿਹਾ।
ਮੇਰਾ ਰੂਟੀਨ ਹੈ, ਪਿਛਲੇ ਤੀਹ ਸਾਲ ਤੋਂ ਮੈਂ ਸਵੇਰੇ ਉੱਠ ਕੇ ਐਕਸਰਸਾਈਜ਼ ਜ਼ਰੂਰ ਕਰਦਾ, ਜਾਂ ਬੈਡਮਿੰਟਨ ਖੇਲਾਂ ਜਾਂ ਸੈਰ ਕਰਾਂ, ਕੋਈ ਯੋਗਾ ਕਰਾਂ, ਬਰੀਥਿੰਗ ਕਰਾਂ, ਪ੍ਰਾਣਾ ਪ੍ਰਾਣਾਯਾਮ ਕਰਾਂ।
ਵੈਰੀ ਗੁੱਡ, ਵੈਰੀ ਹਾਂਜੀ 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 ਹਾਂਜੀ
ਉਸ ਤੋਂ ਬਾਅਦ ਮੈਂ ਖਾਣਾ ਖਾ ਕੇ ਹੋਸਪਿਟਲ ਆਉਂਦਾ।
ਹਾਂਜੀ ਹਾਂਜੀ
ਸ਼ਾਮ ਨੂੰ ਮੈਂ ਕੋਈ ਪਾਠ ਕਰਨਾ, ਮੈਡੀਟੇਸ਼ਨ ਕਰਨੀ ਜ਼ਰੂਰੀ ਹੈ।
ਇਹ ਜ਼ਰੂਰੀ ਕਰਦੇ ਹੋ। ਵੈਰੀ ਗੁੱਡ, ਵੈਰੀ ਗੁੱਡ। ਅੱਛਾ ਡਾਕਟਰ ਸਾਹਿਬ, ਤੁਸੀਂ ਕਿੰਨੇ ਵਜੇ ਉੱਠਦੇ ਹੋ ਤੇ ਕਿੰਨੇ ਵਜੇ ਸੌਂਦੇ ਹੋ?
ਮੈਂ ਉੱਠਦਾ ਸਾਢੇ ਪੰਜ ਤੇ ਛੇ ਦੇ ਵਿੱਚ, ਸੌਂਦਾ ਦਸ ਵਜੇ।
ਹਾਂਜੀ। ਅੱਛਾ, ਕੋਈ ਗੀਤ ਸੰਗੀਤ ਬਾਰੇ ਕੋਈ ਗੱਲਾਂ ਦੱਸੋ ਸਾਨੂੰ ਦੋ। ਹਾਂਜੀ
ਮੈਨੂੰ ਆਉਂਦਾ ਨਹੀਂ ਗਾਣਾ, ਪਰ ਮੈਨੂੰ ਸੁਣਨਾ ਸੁਣਨਾ ਚੰਗਾ ਲੱਗਦਾ ਹੈ
ਹਾਂਜੀ ਲੱਗਦਾ ਹੈ। ਠੀਕ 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 ਹਮ,
ਕਿ ਜਿਹੜਾ ਸੰਗੀਤ ਹੈ ਤੁਹਾਡੀ ਰੂਹ ਦੀ ਖੁਰਾਕ ਹੈ।
ਹਾਂਜੀ Very good, very good. ਤੇ ਕਲਾ ਦਾ ਸਰੀਰ ਤੇ ਕੀ ਅਸਰ ਪੈਂਦਾ, ਜਿਹੜੇ ਇਦਾਂ ਦੇ ਕਲਾਕਾਰ ਟਾਈਪ ਲੋਕ ਹੁੰਦੇ ਨੇ?
ਕਲਾਕਾਰ ਜੇ ਤੁਹਾਡੇ ਸ਼ੌਕ ਹੈ ਫਿਰ ਤੁਹਾਨੂੰ ਆਰਾਮ ਦੇਵੇਗਾ, ਜੇ ਤੁਹਾਡਾ ਪ੍ਰੋਫੈਸ਼ਨ ਹੈ ਤੁਹਾਨੂੰ ਬਿਮਾਰ ਕਰੇਗਾ, ਕਿਉਂਕਿ ਤੁਸੀਂ ਕੰਪੀਟੀਸ਼ਨ ਕਰੋਗੇ, ਉਹ ਕੰਪੀਟੀਸ਼ਨ ਦੀ ਭਾਵਨਾ ਤੁਹਾਨੂੰ ਖਰਾਬ ਕਰੇਗੀ।
ਹਾਂਜੀ। ਵੈਰੀ ਗੁੱਡ। ਹੂੰ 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 ਹਾਂ, Very good. Doctor ਸਾਹਿਬ, ਕੁਛ ਲੋਕ ਘਰਾੜੇ ਮਾਰਦੇ ਨੇ, ਉਹ ਉਹ ਕੀ ਕੀ ਚੱਕਰ ਹੁੰਦਾ ਹੈ?
ਘਰਾੜੇ ਜਦੋਂ ਨੋਰਮਲੀ ਮੋਟਾਪੇ ਦੇ ਵਿੱਚ ਵੱਧ ਵੱਧਦੇ ਨੇ।
ਹਾਂਜੀ ਹਾਂਜੀ
ਆਪਣਾ ਭਾਰ ਘਟਾਓ ਅਤੇ ਫੈਟ ਘਟੇਗੀ, ਗਲੇ ਦੇ ਵਿੱਚ ਤੁਹਾਡੇ ਘਰਾੜੇ ਬੰਦ ਹੋਣ।
ਹੂੰ ਇਹ ਦਿਲ ਦੇ ਰੋਗਾਂ ਦਾ ਸਿਗਨਲ ਤਾਂ ਨਹੀਂ ਹੁੰਦਾ ਕਿਤੇ?
ਜੇ ਘਰਾੜੇ ਨੂੰ ਨਾ ਕੰਟਰੋਲ ਕਰੋ ਫਿਰ ਹਾਰਟ 'ਤੇ ਇਫੈਕਟ ਪੈਂਦਾ।
ਹੂੰ ਹੂੰ ਹੂੰ
ਇਸ ਕਰਕੇ ਮੋਟਾਪਾ ਘਟਾਓ, ਐਕਸਰਸਾਈਜ਼ ਕਰੋ ਅਤੇ ਮਿੱਠਾ ਬੰਦ ਕਰੋ, ਮੈਦਾ ਬੰਦ ਕਰੋ, ਰਿਫਾਈਨ ਤੇਲ ਬੰਦ ਕਰੋ, ਪੈਕਟ ਪੈਕਟ ਵਾਲੀਆਂ ਚੀਜ਼ਾਂ ਬੰਦ ਕਰੋ, ਹੋਲ ਫੂਡ ਖਾਓ।
ਹੂੰ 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 Very good, very good. Doctor ਸਾਹਿਬ, ਜਿਵੇਂ ਫੁੱਲ ਨੇ, ਫੁੱਲਾਂ ਦਾ ਸ਼ੌਕ ਹੈਗਾ, ਕਈਆਂ ਨੂੰ ਕੁੱਤਿਆਂ ਦਾ ਸ਼ੌਕ ਹੈ, ਕਈ ਘੋੜਿਆਂ ਦਾ ਸ਼ੌਕ ਹੈਗਾ, ਤੇ ਇਹ ਜਿਹੜੇ ਸ਼ੌਕ ਨੇ ਜਾਂ ਦੋਸਤ ਬਣਾਉਣ ਦਾ ਸ਼ੌਕ ਹੈ, ਇਹ ਇਹ ਇਹਨਾਂ ਦਾ ਕੀ ਇਫੈਕਟ ਹੈਗਾ ਦਿਲ ਤੇ?
ਜੇ ਤੁਹਾਨੂੰ ਕਿਸੇ ਵੀ ਕੁਦਰਤੀ ਚੀਜ਼ ਨੂੰ ਪਿਆਰ ਕਰਦੇ ਹੋ, ਤੁਹਾਨੂੰ ਰਿਲੈਕਸ ਕਰੂਗਾ।
ਹਾਂਜੀ। ਹਾਂਜੀ, ਠੀਕ ਠੀਕ।
ਹੈ ਨਾ?
ਹਾਂਜੀ।
ਚਾਹੇ ਫੁੱਲ ਹੋਣ, ਚਾਹੇ ਖੇਤੀ ਹੋਵੇ ਜਾਂ ਘੋੜਿਆਂ ਦਾ ਸ਼ੌਕ ਹੋਵੇ ਜਾਂ ਕੁੱਤਿਆਂ ਦਾ ਸ਼ੌਕ ਹੋਵੇ, ਉਹ ਜੇ ਤੁਸੀਂ ਉਹਨੂੰ ਪਿਆਰ ਕਰਦੇ ਹੋ, ਤੁਸੀਂ ਸ਼ਾਂਤ ਹੋਵੋਗੇ।
ਹਾਂ। ਹਾਂ ਹਾਂ ਹਾਂ। ਹਾਂਜੀ ਹਾਂ। ਬਿਲਕੁਲ ਬਿਲਕੁਲ। ਅੱਛਾ, ਸਰੀਰ ਰੋਗ ਰਹਿਤ ਰੱਖਣ ਲਈ ਤੇ ਫਿੱਟ ਰੱਖਣ ਲਈ ਕੋਈ ਤਿੰਨ ਗੱਲਾਂ ਦੱਸੋ ਸਾਨੂੰ, ਤਾਂ ਕਿ ਮਰੀਜ਼ਾਂ ਦੇ ਕੰਮ ਆ ਸਕਣ।
ਡਾਈਟ।
ਹਾਂਜੀ, ਨੰਬਰ ਇੱਕ।
ਸਹੀ ਡਾਈਟ।
ਸਹੀ ਡਾਈਟ ਨੰਬਰ ਇੱਕ।
ਆਪਣੀ ਬੋਡੀ ਨੂੰ ਮੂਵ ਕਰੋ।
ਮੂਵ ਕਰੋ।
ਐਕਸਰਸਾਈਜ਼ ਕਰੋ।
ਐਕਸਰਸਾਈਜ਼।
ਤੇ ਚੰਗੇ ਦੋਸਤ ਬਣਾਓ ਤਾਂ ਕਿ ਤੁਹਾਡਾ ਸਟ੍ਰੈਸ ਘਟੇ।
ਹਾਂਜੀ। ਵੈਰੀ ਗੁੱਡ, ਵੈਰੀ ਗੁੱਡ। ਹਾਂ, ਦੋਸਤ ਬਣਾਉਣਾ ਵੀ ਜ਼ਰੂਰੀ।
ਕੰਪਨੀ ਜ਼ਰੂਰੀ ਹੈ।
ਹਾਂ,
ਜੈਸੀ ਸੰਗਤ ਤੇ ਵੈਸੀ ਰੰਗਤ।
ਵੈਸੀ ਅੱਛਾ ਡਾਕਟਰ ਸਾਹਿਬ, ਤੁਸੀਂ ਗੁਰਬਾਣੀ ਨਾਲ ਵੀ ਜੁੜੇ ਰਹਿੰਦੇ ਹੋ ਤੇ ਇਹਦਾ ਤੁਹਾਨੂੰ ਕੀ ਫਾਇਦਾ ਹੁੰਦਾ ਲੰਬੇ ਸਮੇਂ 'ਚ?
ਹਮ। ਗੁਰਬਾਣੀ ਤੋਂ ਇਹ ਪਤਾ ਲੱਗਦਾ ਵੀ ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ।
ਹੂੰ। ਵਾਹ ਜੀ ਵਾਹ, ਵਾਹ ਜੀ ਵਾਹ। ਵੀ ਸਰੀਰ ਦੇ ਵਿੱਚ ਹੀ ਹੈ ਸਾਰਾ ਕੁਝ।
ਤੁਸੀਂ ਆਪਣੇ ਅੰਦਰ ਜਾਓ, ਜੋ ਕੁਝ ਹੈ ਅੰਦਰ ਹੀ ਹੈ, ਉਹਨੂੰ ਲੱਭੋ ਤੇ ਉਹਨੂੰ ਜਾਣੋ।
ਹਾਂ ਹਾਂ। ਹਾਂ। ਅੱਛਾ, ਗੁਰੂ ਨਾਨਕ ਸਾਹਿਬ ਲਿਖਦੇ ਨੇ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਇਹ
ਖਸਮ ਵਿਸਾਰ ਦਾ ਮਤਲਬ ਹੈ ਤੁਸੀਂ ਜਿਹੜਾ ਤੁਹਾਡੇ ਅੰਦਰ ਸਿਸਟਮ ਸਿਸਟਮ ਹੈਗਾ, ਤੁਹਾਨੂੰ ਉਹ ਸਿਸਟਮ ਨਾਲ ਤੁਸੀਂ ਨਹੀਂ ਚੱਲ ਰਹੇ,
ਹਾਂਜੀ। ਹਾਂ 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 ਹਾਂ।
ਉਹਨੂੰ ਤੁਸੀਂ ਵਿਸਾਰਤਾ।
ਵਿਸਾਰਤਾ, ਵੈਰੀ ਗੁੱਡ, ਵੈਰੀ ਗੁੱਡ।
ਉਹਨੂੰ ਚਾਹੀਦਾ ਹੋਲ ਫੂਡ, ਤੁਸੀਂ ਖਵਾ ਰਹੇ ਹੋ ਜੰਕ ਫੂਡ, ਇਸ ਕਰਕੇ ਰੋਗ ਆਉਂਦੇ ਨੇ।
ਹਾਂ, ਵੈਰੀ ਗੁੱਡ। ਹੂੰ ਹੂੰ ਹੂੰ। ਰੋਗ ਪੈਦਾ ਹੁੰਦੇ ਨੇ। ਅਹ ਠੀਕ ਹੈ ਡਾਕਟਰ ਸਾਹਿਬ, ਬਹੁਤ ਕੁਝ ਐਸੀ ਗੱਲ ਮੈਥੋਂ ਰਹਿ ਗਈ ਹੋਵੇ ਤਾਂ ਦੱਸੋ ਪਲੀਜ਼।
ਕੁਛ ਨਹੀਂ, ਹਰ ਇੱਕ ਨੂੰ ਆਪਣੇ ਸਰੀਰ ਦਾ ਧਿਆਨ ਰੱਖਣਾ ਚਾਹੀਦਾ, ਇਹ ਜ਼ਰੂਰੀ ਹੈ ਕਿ ਉਹ ਜੇ ਸੰਸਾਰ 'ਚ ਰਹਿਣਾ ਹੈ ਤਾਂ ਤੁਹਾਡਾ ਸਰੀਰ ਹੈਲਦੀ ਹੀ ਚਾਹੀ ਚਾਹੀਦਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। Very good, very good. Doctor ਸਾਹਿਬ, ਤੁਸੀਂ ਸਾਨੂੰ ਇੰਟਰਵਿਊ ਦਿੱਤੀ, ਬਹੁਤ ਬਹੁਤ ਸ਼ੁਕਰੀਆ।
ਹਾਂ।
ਹੁਣ ਇਸ ਵਕਤ ਜਿੱਥੇ ਅਸੀਂ ਹਸਪੀਟਲ ਦੇ ਵਿੱਚ ਬੈਠੇ ਹਾਂ, ਇਹ ਮਲੇਰਕੋਟਲਾ ਰੋਡ ਤੋਂ ਜਿਹੜੀ ਰੋਡ ਹੈ ਪੀਰਖਾਨਾ, ਉਹਦੇ ਉੱਤੇ ਹਸਪਤਾਲ ਜੀਵਨ ਜੋਤ ਹਸਪੀਟਲ ਸਥਿਤ ਹੈ ਤੇ ਕੋਈ ਵੀ ਅ, ਮਰੀਜ਼ ਡਾਕਟਰ ਸਾਹਿਬ ਨੂੰ ਮਿਲਣਾ ਚਾਹੁੰਦਾ, you are most welcome. ਤੇ ਦਸ ਤੋਂ ਪੰਜ ਵਜੇ ਤੱਕ ਡਾਕਟਰ ਸਾਹਿਬ ਬੈਠਦੇ ਨੇ। ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ। Thank you doctor ਸਾਹਿਬ, ਤੁਸੀਂ ਸਾਨੂੰ ਟਾਈਮ।